ਹਾਂਜੀ, ਪਹੁੰਚ ਗਏ ਗੁਜਰਾਤ।
ਰਾਮ ਰਾਮ ਸਾਰੇ ਬਾਈਆਂ ਨੇ।
ਇਸ ਤੋਂ ਬਾਅਦ ਬਹਿਣਾ ਅਸੀਂ ਆਟੋ 'ਚ।
ਸਾਰੇ ਬਾਈਆਂ ਨੇ ਬਾਈ, ਰਾਮ ਰਾਮ।
ਰੋਡ ਲੋ ਖਾ ਲੋ, ਬਹੁਤ ਅੱਛਾ।
ਡਾਗਰੋ ਫੋਫੜੋ ਵੀ चलता है।
ਹਾਂ, ਚੱਲ ਡਾਗਰੋ ਖੋਖਰੋ।
ਡਾਗਰੋ ਫੋਫੜੋ।
ਨਾ ਟ੍ਰੇਨ ਨਾਲ ਤੇਜ਼ ਜਾਂਦੇ ਆ ਬਾਈ, ਆ ਲੱਗੀ ਰੇਸ। ਆ ਦੇਖ, ਆ ਜਾਓ।
ਬੰਦੇ ਗਲਤ ਆ, ਗਾਂਹ ਦੇ ਟੈਂਪੂ ਆਪਣੇ ਪੈ ਗਿਆ।
ਅਰਸ਼ੀ। ਚੱਲ ਚੁੱਪੀ ਕਰਕੇ ਆ ਗਾਗਰੋ ਖੁਖਰੋ।
10-10 ਮਿੰਟ ਬਾਈ ਚੱਲੀ ਓਏ। 10-10 ਮਿੰਟ ਬਾਈ ਚੱਲੀ, ਕਿੱਧਰ ਜਾਣਾ?
10-10 ਕੀ ਬਣਵਾਉਣਾ, ਇਹਨਾਂ ਨੂੰ ਪਤਾ, ਆਪਾਂ ਨੂੰ ਤਾਂ ਪਤਾ ਵੀ ਨਹੀਂ, ਜੇ ਗਲਤ ਲੱਗੇ ਫੇਰ ਕੀ ਕਰਾਂਗੇ। ਇਹਦਾ ਕਿਹੜੀ ਜ਼ਿਆਦਾ ਨਾ, ਇਹਦਾ ਕਿਹੜੀ ਸੱਪ ਆਈ ਨਹੀਂ ਸੀ, ਲੰਮਾ ਕਿਹੜੀ ਸੱਪ ਪੈ ਗਿਆ।
ਪਹੁੰਚ ਗਏ ਗੁਜਰਾਤ ਰਾਤ ਨੂੰ। ਖਿੱਚੀ ਜਾਂਦਾ ਆਟੋ।
5 ਕਿਲੋਮੀਟਰ ਹੈ ਵੀ।
ਉਹ ਦੇਖ ਮੋਟਿਆ ਰੈਂਕਦਾ ਵਾ ਓਏ।
ਉਹਨਾਂ ਵਾਲਾ ਰੈਂਕਦਾ ਬਾਈ।
ਟੈਂਪੂ ਗਾਹ ਪੈਂਦਾ ਬਾਈ, ਉਧਰ ਵੱਡਾ ਬੈਠਾ ਵਾ।
ਮੋਟਾ ਬੈਠਾ, ਡਾਕਟਰ ਬੈਠਾ।
ਡਾਕਟਰ ਬੈਠਾ, ਗਾਹ ਪਿਆ ਹੋਇਆ ਉਹਦਾ ਵਿਚਾਰੇ ਦਾ। ਢੁੱਕੀ ਕੱਢਿਆ ਤੇ ਚਾਰ ਬੈਠੇ ਤੇ ਫਿਰ ਵੀ ਗੋਲਦਾ ਨਹੀਂਗਾ।
ਯਾਰ ਆਪਾਂ ਹੈ ਵੀ ਵਿਚਾਰੇ ਠੀਕ ਆ, ਇਹ ਤਾਂ ਪੈ ਤਿੰਨ ਠੀਕ ਆ।
ਦੇਖਦਾ ਹੀ ਉਹਦੀ ਢੁੱਕੀ ਨਿਕਲੀ ਪਈ ਆ ਵਿਚਾਰੇ ਗਰੀਬ।
ਪੈ।
ਜਿਵੇਂ ਤਵੀਆਂ ਤੇ ਛੱਡਿਆ ਹੁੰਦਾ। ਉਹ ਭੱਠੀ ਨੂੰ ਰੰਗ ਕੀਤਾ ਹੋਇਆ, ਮੈਂ ਕਿਹਾ ਭੱਠੀ ਲਾਲ ਹੋ ਗਈ।
ਲਾਲ ਹੀ ਹੋਈ ਪਈ ਆ।
ਲਾਲ ਹੀ ਹੋਈ ਪਈ ਆ। ਲਾਲ ਕੀਤਾ ਹੋਇਆ। ਭੱਠੀ ਲਾਲ ਕਿੱਥੇ ਹੋ ਗਈ? ਓ ਲਾ ਦੇ, ਲਾ ਦੇ। ਖਿੱਚਦਾ ਬਾਈ ਦੇ ਕੰਮ। ਅੱਛੀ ਆਉਂਦਾ।
ਦੇਖ ਜਾਂਦਾ, ਜਾਂਦਾ ਵੀ।
ਗਰਾਰੀ ਲੱਗੀ, ਗਰਾਰੀ ਪਵਾਈ ਕਰਦਾ ਜੀ।
ਹਾਂ ਯਾਰ, ਨਹੀਂ ਕਰੀ, ਟਰੈਕਟਰ ਕਰਨੀ ਪਊਗੀ ਬਸ। ਇੱਥੇ ਵੀ ਆਉਂਦਾ ਬਹੁਤ ਆਪਣੇ।
ਹਾਂ, ਆਟੋ ਕਰਨਾ ਹੀ ਆ। ਦੇਖੋ, ਦੇਖੋ, ਭੜਕਾ ਦੇ। ਇਹ ਲੈ, ਇਹ ਲੈ। ਉਹਦਾ ਹੰਪ ਹੀ ਨਹੀਂ ਹੋਣਾ ਉਹਨਾਂ ਤਾਂ, ਉਹਨਾਂ ਵਾਲੇ ਚ। ਭਾਰੇ ਆ ਭਾਈ। ਦੇਖ ਜਮਾਂ ਹੀ ਵਿਹਲੀਆਂ ਪਈਆਂ ਸੜਕਾਂ ਟਾਈਮ ਤਾਂ ਬਾਈ। ਦਿਨੇ ਦਾ ਗਾਹ ਪੈਂਦਾ ਉਹ। ਟੀ ਟੈਂ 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 ਨਹੀਂ।
ਭੀੜ ਹੁੰਦੀ ਹੋ ਬਈ ਇਹ ਸਾਰੇ।
ਪੌਲੀ ਦੇਖ ਲੈ ਕਿੰਨੇ ਬਣਾਏ ਪਏ ਆ, ਪਤਾ ਕਰਾਈ ਪਈ ਆ। ਇੰਨੇ ਕੁ ਫਲੈਟ
ਆ ਆ ਗਿਆ ਜਿਹੜੀ ਆਪਣੇ ਫੁੱਲਾਂ ਵਾਲੀ ਮਾਰਕੀਟ ਆਉਂਦੀ ਆ ਉੱਥੇ ਭਾਰਤ ਨਗਰ ਚੌਂਕ ਲੰਘ ਕੇ।
ਨਹੀਂ, ਇੰਨੇ ਕੁ ਫਲੈਟ, ਇੰਨੇ ਕੁ ਫਲੈਟ ਆਪਣੇ ਭੈਣ ਚੋ ਹੁਣ ਬਣੇ ਆ ਲੁਧਿਆਣੇ, ਜਿੰਨੇ ਇੱਥੇ ਭੈਣ ਚੋ ਆਪਾਂ ਮੁੰਡਿਆਂ ਨੇ ਦੇਖ ਲੈ ਲੈ।
ਹੋਈ ਨਹੀਂ, ਫਲੈਟ ਹੀ ਫਲੈਟ ਆ ਚਾਰੇ ਪਾਸੇ।
ਸਾਰੀ ਫਲੈਟ ਹੀ ਫਲੈਟ ਆ, ਆ ਵੀ ਫਲੈਟ ਆ, ਆ ਵੀ ਫਲੈਟ ਸਾਹਮਣੇ।
ਮੋਹਾਲੀ ਵਾਲਾ ਕੰਮ ਹੋਇਆ ਪਿਆ।
ਹੁਣ ਇਹ ਲੱਗੀ ਜਾਂਦਾ ਆਪਾਂ ਤਾਂ ਬਾਹਰ ਚੰਡੀਗੜ੍ਹ ਆ ਗਏ, ਚੰਡੀਗੜ੍ਹ। ਹੁਣ ਤਾਂ ਨੱਪ ਦੀ ਕਿੱਲੀ ਗੁੱਸਾ ਆ ਗਿਆ। ਸੂਰਤ ਵੀ ਕਹਿੰਦੇ ਕੱਲ ਨੂੰ ਪਹੁੰਚੇ, ਇਹ ਨਹੀਂ ਪਹੁੰਚੇ।
ਸਹੀ ਗੱਲ ਆ।
ਹਾਂ, ਕਹਿਣਾ ਹੀ ਸੌਖਾ।
ਉਹਦਾ ਹੋਰ ਦੇ ਲੈ ਹਰਿੰਦਰ, ਮੈਂ ਤਾਂ ਕਹਿੰਦਾ ਗੱਡੀ ਆਪਦੀ ਲਿਆਵੇ, ਕਿਰਾਇਆ 5000 ਵੱਧ ਲੈ ਲੈ।
ਚਲੋ ਚੱਲੀਏ, ਫੁੱਲਾਂ ਦਾ ਹੀ ਆ।
ਦੇਖਾਂ ਬਈ ਬੰਦੇ ਆਪਣੇ ਆਪਣੇ ਮਗਰ ਇੱਧਰ ਰਹਿ ਗਏ ਹੋਏ ਹੋ।
ਆ ਕੀ ਲੱਗਦੇ ਆ ਆਪਾਂ ਆਦੇ ਲਾਈਟਾਂ ਜਿਹੀਆਂ ਖਾਲੀ ਜਗਦੀਆਂ।
ਉਹ ਤਾਂ ਬਈ ਹੋਟਲ ਦਾ ਨਾਮ ਹੈ ਕੋਈ। इस होटल में रहाइश है हमारी, लगा दो।
ਇਹ ਦੇ ਆ ਦੇ ਤੈਨੂੰ ਕਿਹਾ ਤਾਂ ਸੀਗਾ, ਆਹ ਲਾਈਟਾਂ ਜਗਦੀਆਂ, ਇੱਥੇ ਹੀ ਜਾਣਾ ਆਪਾਂ। ਆ ਗਰਾਊਂਡ ਆ। ਲੈ ਵੀ ਮਿੱਤਰਾ, ਗਰਾਊਂਡ ਪਹੁੰਚ ਗਏ ਆਪਾਂ।
ਗਰਾਊਂਡ ਆ ਗਏ ਬਈ,
ਦਿਖਾਉਂਦੇ ਆ ਗਰਾਊਂਡ ਤੁਹਾਨੂੰ ਆਲ ਇੰਡੀਆ ਵਾਲੇ।
ਵਾਲੀਬਾਲ ਚੈਂਪੀਅਨਸ਼ਿਪ ਦੇ ਗਰਾਊਂਡ ਪੰਜਾਬ। ਹਾਂ ਬਈ, ਆ ਗਰਾਊਂਡ ਹੀ ਆ ਬਣਿਆ ਹੋਇਆ ਬਾਬਾ ਮੌਲ। ਚਲੋ ਵਾਰਮ ਅਪ ਹੋ ਗਈ।
ਆ ਗਈ ਫੌਜ ਸਾਰੀ, ਪਹੁੰਚ ਗਈ ਆਪਣੀ।
ਲੈ ਬਈ ਆ ਗਏ ਵਾਲੀਬਾਲ ਸ਼ੂਟਿੰਗ ਬਾਲ ਚੈਂਪੀਅਨਸ਼ਿਪ ਤੇ।
ਲੈ ਵੀ ਆ ਗਏ, ਆ ਗਏ ਜੈਪਸੀਆਂ ਚ ਨਿਕਲੇ ਪਾਇਲਟ,
ਆ ਗਏ ਜੀ, ਆ ਗਏ ਮੁੰਡੇ, ਕਹਿੰਦੇ ਗੱਡੀਆਂ ਭਰ ਕੇ ਆ ਗਏ ਮੁੰਡੇ, ਗੱਡੀਆਂ ਭਰ ਕੇ ਆ ਗਏ।
ਪਾਇਲਟ ਜੀਪਾਂ ਆ ਗਈਆਂ, ਲੱਦੀਆਂ ਪਈਆਂ ਨੇ ਲੱਦੀਆਂ।
ਰਾਮ ਰਾਮ ਸਾਰੇ ਬਾਈਆਂ ਨੇ। 6-6 ਫੁੱਟ ਵਾਲਾ ਕਿੱਥੇ ਗਿਆ?
ਉਹ ਹਲੇ ਨਿਕਲਿਆ ਨਹੀਂ ਆ।
ਉਹ ਦੂਜਾ
ਆ ਬਾਈ ਦੇ ਦਈਏ ਬਾਈ ਨੇ
ਕਿੰਨੇ ਕਿੰਨੇ ਦਿੱਤੇ?
600 ਦੇਤਾ, ਇੱਕ ਨੂੰ ਹੀ ਦੇਤਾ, ਬਾਕੀ ਵੰਡੀ ਜਾਣੇ ਹੁਣ।
ਉਹਦੇ ਕਿੱਥੇ ਆ ਉਹ?
ਉਹ ਲੁਕਦਾ ਡਰਦਾ।
ਓ ਇੱਧਰ ਆ ਓਏ, ਇੱਧਰ ਆ, ਇੱਧਰ ਇੱਧਰ ਆ।
6-6 ਫੁੱਟੇ, 6-6 ਫੁੱਟੇ ਜੱਟ ਨਹੀਂ
ਇਹਦੀ ਬਾਈ 6-6 ਫੁੱਟੇ ਨਾਲ ਯਾਰੀ ਆ, ਸਾਰੇ ਦੇ ਨਾਲ ਦੇ 6-6 ਫੁੱਟ ਹੀ ਆ।
ਆ ਵੀ ਨਾਲ ਹੀ ਖੜੇ ਆ। ਮੈਂ ਤਾਂ ਫਿਰ 5 ਫੁੱਟ ਹੀ ਨਾ ਫਿਰ।
ਬੰਦੇ ਵੀ ਇਹਦੇ ਨਾਲ ਸਾਰੀ ਦਿਹਾੜੀ 6 ਰਹਿਣੇ ਪੈਂਦੇ ਆ, ਇਹਨੂੰ ਵੱਧ ਲੋੜ ਪੈਂਦੀ ਆ ਬਾਈ। ਬਾਕੀ ਹੌਲੀ ਹੌਲੀ ਦੱਸਾਂਗੇ।
ਮੁੱਕਦੀ ਗੱਲ, ਹਰੇਕ ਕੰਮ ਹੀ ਇਹ 6 ਚ ਕਰਦਾ, 6 ਨੰਬਰ, 6 ਨੰਬਰ ਚ ਕਰਦਾ।
ਹਰੇਕ ਕੰਮ ਹੀ ਇਹ 6 ਚ ਕਰਦਾ ਵਾ, ਇਹ 6 ਨੰਬਰ ਹੀ ਆ ਸਾਲਾ।
ਉਹ ਹਮਾਕੋ 23 ਤਰੀਕ
ਹੁਣ ਬੋਲ।
ਜੀਰੀ ਕਿੱਥੇ ਵੱਢਣੀ ਆ?
ਜੀਰੀ ਹਲੇ ਨਹੀਂ ਪਤਾ, ਇਹ ਤਾਂ ਊਂ ਭੁਲੇਖਾ ਹੀ ਪਾਇਆ ਹੋਇਆ ਸੀ।
ਕਿੰਨੇ ਬੂਝੇ ਪੱਟੇਗਾ?
6 ਕਿੱਲੇ ਝੋਨਾ ਲਗਾਏਂਗੇ।
अभी कुछ नहीं हुआ। अभी अंदर कुछ गया
तो फिर क्या, हम होटल को छोड़ने के लिए जा रहे थे। आपको ही बता दो होटल ही। एक काम करो, मिनिस्टर को पहले मिल लो आप जाके।
हाँ भाई से मिलो।
अभी ना अंदर गया है कुछ, ना बाहर गया है।
कितना किला झोना लगा?
6।
100 ਕਿੱਲਾ ਲਗਾ ਹੈ।
ਨਹੀਂ ਨਹੀਂ, 6 ਜਾਂ 600 ਜਾਂ 60, ਜਿਹੜੀ ਵੀ ਗੱਲ ਕਰਨੀ ਆ 6 ਚ ਕਰਨੀ ਆ।
थोड़ा काम नहीं करेंगे?
और लगाएंगे भी 6 घंटा में।
6 घंटा में 6 आदमी से।
नहीं यार।
All India tournament. ਲਓ ਦੇਖੋ ਜੀ।
सबका हाँ जी, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਰੌਣਕਾਂ ਲੱਗੀਆਂ ਪਈਆਂ। ਇੱਧਰ ਕਰ ਯਾਰ ਤੂੰ, ਆਪਣੇ welcome match ਹੋਣੇ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਨਹੀਂ ਬੁਲਾਉਣੀ ਪੈਣੀ ਨਾ, ਕੰਮ ਨੂੰ ਚੇਂਜ ਕਰਨੀ ਆਪਾਂ।
इसी के साथ मुकाबला यहाँ पर खत्म होता हुआ। जय हिंद फाइटर और आई माता वार्म अप के लिए 10 मिनट वार्म अप चलेगा।
ਆ ਗਈ ਟੀਮ ਮੈਚ ਲਾਉਣ ਨੂੰ, ਸਿੱਧਾ ਹੀ ਗਰਾਊਂਡ 'ਚ ਲਵਾ ਦੋ ਜਿਹਨਾਂ ਲਾਉਣਾ ਹੁਣ।
10 मिनट के बाद ये मुकाबला शुरू होगा।
ਮੋਟੇ, ਕਰੀਏ ਸ਼ੁਰੂ?
ਕਿਹੜਾ ਕਿਹੜਾ ਯਾਰ, ਆ ਜਾਓ ਭਾਈ, ਖੇਡੀਏ ਫਿਰ।
ਸਿੱਧਾ ਸਿੱਧਾ ਮੈਚ ਹੀ ਲਾਉਣਾ ਆਪਾਂ।
कार्यकर्ता बनकर हमारा सहयोग देंगे, ऐसी उम्मीद है। किशन जी अपनी टीम को
ਤੇ ਮੈਂ ਬੰਨਾਂਗੀ, ਮੈਂ ਤਾਂ ਸਿੱਟੀ ਨਾ ਪਤਾ ਹੈ ਕਿਹੜੇ ਰਾਤ ਨਾ ਪਤਾ ਹੈ ਕਿਹੜੇ ਰਾਤ।
ਉੱਥੇ ਵੰਡ ਦੇ ਤੂੰ ਤਾਂ ਉੱਥੇ ਵੰਡ ਦੇ, ਸੁੱਕੀ ਹੋਈ ਹੈ, ਕੋਈ ਗੱਲ ਨਹੀਂ।
ਤੇ ਸੁੱਕੀ ਬਾਜੀ ਹੁੰਦੀ ਆ।
ਨਹੀਂ, ਇਹ ਤਾਂ ਉੱਥੇ ਵੰਡੂਗਾ ਜਿਹੜੇ ਤੇ ਵੰਡੀ ਜਾਂਦਾ ਹੈਗਾ।
ਤੁਸੀਂ ਵੰਡੋਗੇ।
ਬਾਜੀ ਹੁੰਦੀ ਹੁੰਦੀ ਹੈ, ਦੱਸ ਬਈ ਡਾਕਟਰ।
ਖੜ ਜਾ, ਚੱਲ ਸੁੱਕੀ ਤਾਂ ਸੁੱਕੀ ਬਾਜੀ ਹੋਈ ਹੈ, ਤੇ ਜਿਹੜੇ ਵੰਡੀ ਜਾਂਦੇ ਤੁਸੀਂ ਉਹ।
ਤੁਸੀਂ ਵੰਡੋਗੇ ਹੁਣ।
ਤੁਸੀਂ ਵੰਡੋਗੇ।
ਅਸੀਂ 54 ਤੇ ਸੀ, 6 ਦੂਣੀ 12 ਕਰ ਲੈ, ਮਗਰ ਕਿੰਨੇ ਰਹਿ ਗਏ?
ਹਾਂ, ਦੱਸ।
ਮਗਰ ਕਿੰਨੇ ਰਹਿ ਗਏ?
ਹਾਂ, 100 ਚੋਂ ਕੱਢ ਦੇ ਫਿਰ 54।
6
ਨੰਬਰ 100 ਚੋਂ ਕੱਢ ਦੇ।
ਕੱਢ ਦੇ।
ਭਰਾਵਾ, 6 ਨੰਬਰ ਉਹ ਜੇ ਨਾਲ ਉਹਦੇ ਹੋਣਗੇ ਤਾਂ ਹੀ ਵਿਕੇ ਜਾਣਗੇ ਉਹ।
ਉਹੀ ਆ, ਇਹਨੂੰ
ਜ਼ੀਰੋ ਨੰਬਰ ਆ ਤੁਹਾਡਾ।
ਨਹੀਂ, ਜ਼ੀਰੋ ਦਾ।
ਜਿਹੜੇ 54 ਨਹੀਂ, ਜਿਹੜੇ 54 ਤੇ ਵੰਡੀ ਜਾਂਦੇ ਉਹ।
ਫੇਰ 8 ਤੋਂ ਥੱਲੇ ਤਾਂ ਸੁੱਕੀ ਹੁੰਦੀ ਆ,
ਸੁੱਕੀ ਹੁੰਦੀ ਹੈ, ਮੰਨਦਾ ਹੈ। ਮੈਂ ਮੰਨਦਾ ਸੁੱਕੀ ਹੁੰਦੀ ਹੈ।
ਡਾਕਟਰ ਖੜ, ਚੁੱਪ ਕਰੀ ਡਾਕਟਰ ਤੁਸੀਂ।
ਇਹਦੀ ਮੈਂ ਗੱਲ ਸਮਝ ਗਿਆ।
ਦੱਸ ਦੇ ਬਾਜੀ ਹੈਗੀ ਹੈ ਕਿ ਨਹੀਂ?
ਓਏ ਨਹੀਂ ਬਾਜੀ।
ਨਹੀਂ ਨਹੀਂ, ਹੈਗੀ ਹੈ ਕਿ ਨਹੀਂ?
ਬਾਜੀ ਹੈਗੀ ਹੈ ਤਾਂ ਮੰਨਦਾ ਹੈ, ਜਿਹੜੇ ਤੁਸੀਂ
ਪਹਿਲੀ ਬਾਜੀ ਹੁੰਦੀ ਤਾਂ ਬਾਜੀ ਹੋਈ ਸੀ। ਬਾਜੀ ਨਹੀਂ।
ਓਏ ਪਾਣੀ ਪਾ ਲਓ ਗਿੱਲੀ।
100 ਚੋਂ ਕੱਢ ਦੇ 54, ਮਗਰਲਿਆਂ ਤੇ ਵੰਡ ਦੇ।
ਹਾਂ।
46 ਤੇ।
ਹਾਂ।
ਵੰਡੋ।
ਕੌਣ ਵੰਡੂ? ਗੋਪੀ ਵੰਡਦਾ ਨਹੀਂ ਸੀ।
ਅਸਲ ਵਿੱਚ ਡਾਕਟਰ ਆ ਤੁਸੀਂ ਹੈਗੇ ਟੈਂਕਰ ਬੰਦੇ। ਅਸੀਂ ਵਿੱਚੋਂ ਲੱਪਾ ਲੰਘਾ।
100 ਚ ਕਿਵੇਂ ਘਟਾਈ ਜਾਂਦੇ ਤੁਸੀਂ?
ਹੈਂ?
100 ਚ ਕਿਵੇਂ ਘਟਾਈ ਜਾਂਦੇ?
ਹੋਰ ਹੁਣ 100 6 ਨੰਬਰ ਉਹ ਮੰਨੇ ਨਹੀਂ ਜਾਂਦੇ ਹੁੰਦੇ ਜਿੰਨਾ ਟਾਈਮ ਨਾਲ ਕੋਈ
ਸੁੱਕੀ ਆ, 9
ਬਰਾਬਰ ਤੇ ਵੰਡ ਗੋਪੀ, ਬਰਾਬਰ ਤੇ ਹੈ।
ਨਹੀਂ ਨਹੀਂ ਨਹੀਂ।
ਬਰਾਬਰ ਤੇ ਹੁੰਦੀ ਹੈ।
ਨਹੀਂ ਨਹੀਂ।
100 ਤੇ ਕਿਵੇਂ ਹੁੰਦੀ ਹੈ?
ਜੇ ਬਰਾਬਰ ਕਰਨਾ ਤਾਂ ਤੁਹਾਡੇ ਨਾਲ ਬਾਜੀ ਹੈ।
ਫਿਰ ਬਾਜੀ।
ਸੀਪ ਚ ਸੁੱਕੀ ਕਰਾ ਲਈ ਆਪਣੇ ਵਾਲੇ ਬੰਦੇ ਨੇ।
ਅਸਲ ਵਿੱਚ ਅਸੀਂ ਹੈਗੇ ਡਿਫੈਂਸਰ ਬੰਦੇ।
ਨਹੀਂ, 46 ਚ ਫਿਰ 12 ਹੋਰ ਕੱਢ ਲਓ, 32 ਰਹਿ ਗਏ।
ਅਸੀਂ ਵਿੱਚ ਦੀ ਟੈਕ ਮਾਰ ਕੇ ਤੁਹਾਨੂੰ ਫਸਾ ਲੈਣਾ।
ਇੱਕ ਅੱਧੀ ਬਾਲ ਤੱਕ।
ਬਾਬਾ ਇਹਨੂੰ ਹੁਣ ਨਾ ਲਿਆ ਬਲੌਗ, ਹਾਲਤ ਹੁਣ ਵਿਗੜੀ ਨੀਂਦਰੇ ਚ।
ਨੌ ਦੇ।
ਨਾਣੇ ਹੁਣ ਤੋਂ ਕੱਢੀ।
ਭੈਣ ਦਾ ਲਾਉਣਾ ਲਾਉਣਾ ਤੇ ਮੇਰੇ ਨਾਲ ਕਈ ਵਾਰ ਜਦੋਂ ਫੋਕਾ ਨੌਕਾ ਫਿਰ ਹੋਰ ਕੀ ਕਰੇਗਾ ਤੂੰ? ਹੁਣ ਬੋਰਡ 'ਚ ਲੈਣੀ ਚੌਕੀ ਜਿਹੜੀ ਸੀਪ ਲਵਾ
ਇਹਨਾਂ ਨੂੰ ਤਾਂ ਸੌ
ਪਲੇਅਰ
ਮੋਟਾ ਦੇਖ ਲੈ ਤੂੰ, ਚੌਕੀ ਰੱਖੀ ਬੈਠਾ ਨੌਕਾ ਫੇਰ ਫੋਕਾ ਨੌਕਾ ਜੋ ਤੈਨੂੰ ਪਤਾ ਤੂੰ ਮਾਚ ਦਾ
ਕੋਈ ਨਾ, ਦੁਬਾਰਾ ਬੰਨ ਲਓ, ਦੁਬਾਰਾ ਪਾ ਲਿਓ ਯਾਰ।
ਲੜੋ ਨਾ।
ਲੜੋ ਨਾ।
ਤੇ ਭੈਣ ਦਾ ਕਰਤੂਤ ਹੀ ਇਹ ਜੀ।
ਪੂਰੇ ਖਾਸਾ ਵੱਡਾ ਡਿਫੈਂਸ।
ਚੱਲ ਤੂੰ ਬਾਅਦ ਪੱਤੇ ਵੰਡ ਗਿਆ।
ਤੂੰ ਪਹਿਲਾਂ ਮੈਨੂੰ ਆ ਦੱਸ, ਤੇਰੇ ਕੋਲ ਫੋਕੀ 12 ਹੈ, ਇੱਕ 12 ਥੱਲੇ ਪਈ ਹੈ, ਠੀਕ ਹੈ? ਤੂੰ ਉੱਥੇ 12 ਬੰਨੇ ਕਿਹਨੂੰ ਦੇਈ ਜਾਂਦਾ ਹੈ? ਉੱਤੋਂ ਤੂੰ ਚੱਕ ਕੇ ਉੱਥੇ ਤੇਰੇ ਕੋਲ ਫਾਈਨਲ ਨੌਕਾ, ਤੇਰੇ ਕੋਲ ਚੌਥਾ ਨੌਕਾ ਬੰਨੀ ਜਾਂਦਾ ਤੂੰ ਵਿੱਚ 12 ਚ ਕੌਣ ਬਾਤ ਬੰਨੀ
ਤਾਂ ਖਾਈ ਗਿਆ ਮੈਂ।
ਤੇ 12 ਹੁਣ ਮੈਨੂੰ ਕੀ ਪਤਾ ਇਹਦੇ ਕੋਲ ਦੋ 12 ਹੀ ਸਿੱਟ ਗਿਆ ਹੁਣ, ਇਹ ਦੋ 12 ਸੀ ਇਹਦੇ ਕੋਲ, ਦੋ ਸਿੱਟ ਗਿਆ ਇਹ 12।
ਤੇ ਪੰਜ ਪੰਜ 12 ਕਿੱਥੇ ਬਣ ਗਈ ਤੇਰੇ ਕੋਲ ਫਿਰ?
ਚੌਥੀ 12 ਤੀ ਚੌਥੀ 12 ਸੀ, ਇੱਕ 12 ਮੇਰੇ ਕੋਲੇ ਹੈ, ਕਿਹਦੇ ਕੋਲੇ ਮਾਣ ਦੇ ਇੰਨੀਆਂ 12 ਕਿੰਨੀਆਂ ਕੋਲੇ?
ਦੱਸ ਲੈ, ਦੇਰ ਵਾਲਾ ਕਿ ਇੰਨੀਆਂ 12 ਕਿੰਨੀਆਂ ਹੋਣਗੀਆਂ ਤੇਰੇ ਕੋਲ, ਦੇਖੀ ਲੈ ਖੇਡ।
ਜਦੋਂ ਤੇਰੇ ਕੋਲ ਨੌਕਾ ਵੱਜਿਆ ਆਇਆ, ਤੂੰ ਉਹਦੇ 'ਚ ਚੌਕੀ ਪਾ ਦੇ ਮਾਚ ਦਾਲਾ ਤੂੰ।
ਮੇਰੇ ਕੋਲ ਤਾਂ ਭਰਾਵਾ ਤੇਰਾ ਨੌਕਾ ਆਇਆ ਹੀ ਨਹੀਂ।
ਤੇ ਮੇਰੇ ਜਦੋਂ ਬੇਗੀ ਵੱਜੀ ਬਰਾਬਰ ਨੌਕਾ ਤੇਰੇ ਕੋਲ ਫੋਕਾ ਹੀ ਨਾ ਕੇ ਗਿਆ।
ਜਦੋਂ ਨੌਕਾ ਫੋਕਾ ਨਾ
ਤੇ ਮੈਂ ਚੱਕਿਆ ਗਾ, ਜਦੋਂ ਮੈਂ
ਪੂਰਾ ਸੀ ਨੌਕਾ ਭਰਾਵਾ ਉਦੋਂ।
ਪੂਰਾ ਕਿਹਨੇ ਕਰਤਾ?
ਇਹ ਕੀਤਾ ਮੈਂ ਇਹਨੇ ਦੋ ਵਾਰੀ ਤਾਂ ਪੱਤਾ ਪਾਇਆ ਨਾ।
ਮੇਰੇ ਕੋਲ ਸਿੰਗਲ ਗਿਆ, ਉਹਦੇ ਕੋਲੋਂ ਵੀ ਸਿੰਗਲ ਗਿਆ।
ਨਹੀਂ, ਨਹੀਂ। ਨਹੀਂ ਨਹੀਂ, ਜਿਹੜਾ ਤੂੰ ਨਹੀਂ ਉਹ ਕਹਿ ਰਿਹਾ ਸੀ।
ਹਾਂ, ਕਹਿ ਰਿਹਾ ਨੌਕਾ।
ਉਦੋਂ ਤਾਂ ਕੁਛ ਉਦੋਂ ਕੋਈ ਮੇਰੀ ਗੱਲ ਸੁਣ ਕੁਛ ਖੜ
ਤੂੰ ਆਦਾ ਤੇਰਾ ਬੰਨਣਾ, ਤੇਰੇ ਹੱਥ 'ਚ ਰੰਗ ਲਾ ਤੂੰ ਨੌਕਾ ਜਦੋਂ
ਚੌਕੀ ਰੱਖੀ
ਓ ਯਾਰ ਬਾਈ ਯਾਰ ਬਰਾਬਰ ਪੱਤਾ ਹੀ ਪਿਆ ਸੀਗਾ।
ਚੌਕੀ ਪਾ ਦੇ।
ਓ ਯਾਰ ਤੂੰ ਪੱਤੇ ਵੰਡ ਜਰੇ ਨਹੀਂ ਮੰਨਦਾ ਯਾਰ।
ਬਰਾਬਰ ਪੱਤਾ ਹੀ ਪਿਆ ਸੀ ਉਦੋਂ।
ਤੇ ਮਾਚ ਦਾਲਾ ਤੂੰ ਨੌਕਾ ਤੋੜਦਾ ਹੈ।
ਛਿੱਕੀ ਖਣੀ ਕੀ ਪਈ ਸੀ ਉਦੋਂ ਬਰਾਬਰ, ਮੈਨੂੰ ਪਤਾ ਹੈ।
ਨਹੀਂ ਫਿਰ ਤੋੜਦਾ
ਰੱਖੀ ਆ।
ਲੱਗਦਾ ਛਾਲਗਾ ਦੇ ਪਹਿਲਾਂ।
ਚੱਲ ਕੋਈ ਨਾ।
ਉਹ ਪਈ ਸੀ ਬਰਾਬਰ, ਇੱਕ ਪੱਤਾ ਪਿਆ ਸੀ ਬਰਾਬਰ ਉਦੋਂ।
ਉਹ ਪਰ ਪਿਆ ਪੱਤਾ ਬਰਾਬਰ ਛਿੱਕੀ ਪਈ ਸੀ ਬਰਾਬਰ, ਤੂੰ ਮਾਚ ਦਾ ਉੱਥੇ ਉੱਥੇ ਨੌਕੇ ਤੋਂ 13 ਬੰਨ ਤੂੰ ਛਿੱਕੀ ਬਰਾਬਰ ਪਈ ਆ, ਪਈ ਰਹਿਣ ਦੇ।
ਮੈਨੂੰ
ਨੰਬਰਾਂ ਦੇ ਹਿਸਾਬ ਨਾਲ ਤਾਂ ਦੋ ਵਾਰੀ ਬਾਜੀ ਹੋ ਗਈ।
ਓਏ ਦੇਖੀ, ਇਹ ਕਹਿੰਦਾ ਛਿੱਕੀ ਪਈ ਆ ਬਰਾਬਰ, ਮਾਂ ਨੌਕਾ ਜਦੋਂ ਤੈਨੂੰ ਪਤਾ ਬਰਾਬਰ ਛਿੱਕੀ ਪਈ ਆ, ਤੂੰ ਮਾਚ ਦਾ ਆ ਕੇ ਮੈਨੂੰ ਕੀ ਲੋੜ ਆ? ਲੋੜ ਨਹੀਂ, ਬੱਤੀ ਬਣਾ ਲਾ ਤੇਰਾ।
ਮੇਰੇ ਕੋਲ ਤਾਂ ਇੱਕ ਪੱਤਾ ਹੈਗਾ, ਠੀਕ ਹੈ? ਮੈਂ ਉਹ ਵੀ ਆਦਾ ਸ਼ੋਅ ਕਰਦਾ ਵੀ ਤੁਹਾਡੇ ਮੂਹਰੇ 12 ਤੁਸੀਂ ਚੱਕੀ ਬੈਠੇ ਹੋ, 11 ਤੁਸੀਂ ਚੱਕੀ ਬੈਠੇ ਹੋ, ਮੈਂ ਉਹ ਵੀ ਸ਼ੋਅ ਕਰਦਾ ਮੈਂ।
ਲੈ ਕੇ ਜਾਵੇਂਗਾ?
ਹੈ?
ਤੂੰ ਲੈ ਜਾ ਉਹਦਾ।
ਯਾਰ ਜਦੋਂ ਪੱਤਾ ਵਾਇਦਾ ਉਦੋਂ ਪੱਤਾ ਚੱਕਿਆ ਵੀ ਜਾਂਦਾ ਪੱਤਿਆਂ ਚੋਂ।
ਚੋ ਚੋ ਨੂੰ ਜਿਹੜਾ ਪਤਾ ਹੈ ਅਗਰੂ ਨੂੰ ਬੱਤੀ ਬਣਾ ਕਰ ਮਗਰ ਲਾਇਆ ਕਰ।
ਕਰ ਬੱਤੀ।
ਜੋ ਬੰਨੇਗਾ ਤਾਂ ਫੇਰ ਹੀ ਨਿਕਲੂ ਤੇਰਾ ਆਪਣਾ ਹੱਥ ਜਦੋਂ ਮੂਹਰੇ ਬੈਠਾ ਤੂੰ।
ਰੋਮ ਲਾ ਤੇਰੇ ਬੋਲੋ ਬਾਈ।